500 ਰੁਪਏ, ਫਤਿਹ ਸਿੰਘ ਗੋਇੰਦਵਾਲ 500 ਰੁਪਏ, ਸਾਰੇ ਵੀਰਾਂ ਦਾ ਦਿਲ ਦੀ ਤਰਫੋਂ ਬਹੁਤ ਬਹੁਤ ਧੰਨਵਾਦ। ਹੁਣ ਬੀਬੀ ਕੁਲਜੀਤ ਕੌਰ, ਸਮਾਂ 2 ਮਿੰਟ। ਇਸ ਤੋਂ ਬਾਅਦ ਅੰਗਰੇਜ਼ ਸਿੰਘ ਬੁੱਢੇਵਾਲ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਉਹ ਤਿਆਰ ਰਹਿਣ ਜੀ। ਸਟੇਜ ਤੇ ਆ ਜਾਣ ਅੰਗਰੇਜ਼ ਸਿੰਘ ਬੁੱਢੇਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਲਈ ਹੈ। 26 ਨਵੰਬਰ ਨੂੰ ਆ ਕੇ ਜਦੋਂ ਖਨੌਰੀ ਬਾਰਡਰ ਤੇ ਬਹਿ ਗਿਆ, 26 ਨਵੰਬਰ ਨੂੰ ਆ ਕੇ ਜਦੋਂ ਅਸੀਂ ਖਨੌਰੀ ਬਾਰਡਰ ਤੇ ਬਹਿ ਗਿਆ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ। ਸ਼ੰਭੂ ਮੋਰਚੇ ਤੇ ਕਮਾਨ ਸੰਭਾਲੀ ਏ ਪੰਧੇਰ ਸ਼ੇਰ ਨੇ, ਸ਼ੰਭੂ ਮੋਰਚੇ ਤੇ ਕਮਾਨ ਸੰਭਾਲੀ ਏ ਪੰਧੇਰ ਸ਼ੇਰ ਨੇ। ਸ਼ੇਰ ਨੀ ਉਹ ਕੱਲਾ ਸਾਡਾ ਬੱਬਰ ਸ਼ੇਰ ਏ, ਸ਼ੇਰ ਨੀ ਉਹ ਕੱਲਾ ਸਾਡਾ ਬੱਬਰ ਸ਼ੇਰ ਏ। ਹੁਣ ਆਪਾਂ ਜਾ ਕੇ ਰਹਿਣਾ ਦਿੱਲੀ ਕਾਨਫਰੰਸਾਂ ਵਿੱਚ ਕਹਿ ਰਿਹਾ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ। ਨਿਰਦੋਸ਼ ਨਵਦੀਪ ਜਲਵੇੜੇ ਉੱਤੇ ਕਰ ਕਰ ਤਸ਼ੱਦਦ, ਨਿਰਦੋਸ਼ ਨਵਦੀਪ ਜਲਵੇੜੇ ਉੱਤੇ ਕਰ ਕਰ ਤਸ਼ੱਦਦ, ਡੀਐਸਪੀ ਅੰਬਾਲੇ ਵਾਲਾ ਥੱਕ ਬਹਿ ਗਿਆ। ਮੇਰੇ ਹੌਸਲੇ ਬੁਲੰਦ ਤੋੜ ਨਹੀਂ ਸਕਦੇ, ਮੇਰੇ ਹੌਸਲੇ ਬੁਲੰਦ ਤੋੜ ਨਹੀਂ ਸਕਦੇ। ਇਹ ਗੱਲ ਨਵਦੀਪ ਸ਼ੇਰ ਜਲਵੇੜੇ ਵਾਲਾ ਕਹਿ ਰਿਹਾ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ। ਕਹਿ ਕੇ ਬੈਠਿਆ ਸੀ ਬਾਪੂ ਮਰਨ ਵਰਤ ਤੇ, ਲੈਣੀ ਐਮਐਸਪੀ ਨਾਲੇ ਕਰਾਉਣਾ ਕਿਸਾਨਾਂ ਦਾ ਏ ਮਾਫ਼ ਕਰਜ਼ਾ, ਲੈਣੀ ਐਮਐਸਪੀ ਨਾਲੇ ਕਰਾਉਣਾ ਕਿਸਾਨਾਂ ਦਾ ਏ ਮਾਫ਼ ਕਰਜ਼ਾ। ਪੰਜਾਬੀਓ, ਹੋਣਾ ਤੇ ਉਹ ਹੀਰਾ ਡੱਲੇਵਾਲ ਵਰਗਾ, ਪੰਜਾਬੀਓ, ਹੋਣਾ ਤੇ ਉਹ ਹੀਰਾ ਡੱਲੇਵਾਲ ਵਰਗਾ। ਹੱਥ ਜੋੜ ਜੋੜ ਪੰਜਾਬ ਦਾ ਏ ਬੱਚਾ ਬੱਚਾ ਕਹਿ ਰਿਹਾ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ, ਸਾਡਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ। ਹੁੰਦੀ ਏ ਫਿਕਰ ਬਾਪੂ ਤੇਰੀ ਸਿਹਤ ਢਿੱਲੀ ਦੀ, ਹੁੰਦੀ ਏ ਫਿਕਰ ਬਾਪੂ ਤੇਰੀ ਸਿਹਤ ਢਿੱਲੀ ਦੀ। ਜੀ ਕਰਦਾ ਏ ਪੈਰਾਂ ਥੱਲੇ ਅੱਗ ਮੈਂ ਮਚਾ ਦਾਂ ਦਿੱਲੀ ਦੀ, ਜੀ ਕਰਦਾ ਏ ਪੈਰਾਂ ਥੱਲੇ ਅੱਗ ਮੈਂ ਮਚਾ ਦਾਂ ਦਿੱਲੀ ਦੀ। ਹੋ ਕੇ ਸਾਰੇ ਇਕੱਠੇ ਹੁਣ ਮਾਰੋ ਜ਼ੋਰ ਜੀ, ਹੋ ਕੇ ਸਾਰੇ ਇਕੱਠੇ ਹੁਣ ਮਾਰੋ ਜ਼ੋਰ ਜੀ, ਫੇਰ ਸੜਕਾਂ ਤੇ ਬਹਿਣ ਦੀ ਨਾ ਪਵੇ ਲੋੜ ਜੀ, ਫੇਰ ਸੜਕਾਂ ਤੇ ਬਹਿਣ ਦੀ ਨਾ ਪਵੇ ਲੋੜ ਜੀ। ਬਹਿਦਵਾਨਾਂ ਦਾ ਏ ਖੂਨ ਸੱਚ ਕਹਿ ਰਿਹਾ, ਮਾਰਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ, ਮਾਰਾ ਬਾਪੂ ਡੱਲੇਵਾਲ ਜੀ ਸਟੈਂਡ ਲੈ ਗਿਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਤੇਰੀ ਸੋਚ ਤੇ, ਕਿਸਾਨ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਭੈਣ ਦਾ, ਬਹੁਤ ਸੋਹਣਾ ਉਹਨਾਂ ਨੇ ਗੀਤ ਸੁਣਾਇਆ। ਸੋ।